ਦੋਸਤੋ, ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਦਾਅਵਾ ਹੈ ਕਿ ਪੰਜਾਬ ਦੇ ਅੰਦਰ ਜੋ ਹੈ ਨਸ਼ਾ ਮੁਕਤ ਕੀਤਾ ਜਾਏਗਾ ਤੇ ਨਾਲ ਹੀ ਕ੍ਰਾਈਮ ਮੁਕਤ ਕੀਤਾ ਜਾਏਗਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜੋ ਅ, ਜੋ ਕ੍ਰਾਈਮ ਦੇ ਜੋ ਮਾਮਲੇ ਉਹ ਸਾਹਮਣੇ ਆ ਰਹੇ ਹਨ। ਇਸੇ ਹੀ ਤਰ੍ਹਾਂ ਇੱਕ ਅੰਮ੍ਰਿਤਸਰ ਦੇ ਅੰਦਰ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਬਟਾਲਾ ਰੋਡ ਤੇ ਰਹਿੰਦੀ ਹੋਈ ਇੱਕ ਔਰਤ ਲਵੀਨਾ, ਜਿਸ ਦਾ ਅ, ਜੋ ਅ, ਬਾਜ਼ਾਰ 'ਚੋਂ ਆਪਣਾ ਸਮਾਨ ਲੈਣ ਲਈ ਘਰੋਂ ਨਿਕਲਦੀ ਹੈ ਤਾਂ ਪਿੱਛੋਂ ਦੋ ਅਗਿਆਤ ਜੋ ਦੋ ਆਦਮੀ ਆਉਂਦੇ ਹਨ, ਜਿਨ੍ਹਾਂ ਨਕਾਬਪੋਸ਼ ਪਹਿਨਿਆ ਹੁੰਦਾ ਹੈ ਔਰ ਪਿੱਛੋਂ ਆ ਕੇ ਉਸ ਦੇ ਗਲੇ 'ਚੋਂ ਇੱਕ ਚੇਨ ਖਿੱਚ ਕੇ ਮੌਕੇ ਤੇ ਫਰਾਰ ਹੋ ਜਾਂਦੇ ਹਨ। ਔਰ ਇਸੇ ਤਰ੍ਹਾਂ ਹੀ ਲਵੀਨਾ ਨੇ ਪੁਲਿਸ ਸਟੇਸ਼ਨ 'ਚ ਜਾ ਕੇ ਐਫ ਆਈ ਆਰ ਨੋਟ ਕਰਵਾਈ ਔਰ ਪੁਲਿਸ ਨੇ ਵੀ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਇੱਕ ਬਹੁਤ ਵੱਡੀ ਕਾਰਵਾਈ ਕੀਤੀ ਤੇ ਦੋਨਾਂ ਆਰੋਪੀਆਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਗੁਰਵਿੰਦਰ ਸਿੰਘ ਸਨ of Sukhchain Singh ਔਰ ਦੂਸਰੇ ਦਾ ਨਾਮ ਲਵਪ੍ਰੀਤ ਸਿੰਘ ਸਨ of Ranjot Singh. ਇਹ ਦੋਨੋਂ ਹੀ ਸੁਲਤਾਨਵਿੰਡ ਰੋਡ ਤੂਹ ਸਾਹਿਬ ਵਾਲੇ ਬਾਜ਼ਾਰ ਦੇ ਅੰਦਰ ਇਹਨਾਂ ਦੀ ਰੈਜ਼ੀਡੈਂਸ ਹੈ ਔਰ ਇਹ ਦੋਨੋਂ ਹੀ ਆਰੋਪੀ ਜੋ ਪੁਲਿਸ ਦੀ ਹਿਰਾਸਤ ਵਿੱਚ ਹਨ। ਔਰ ਪੁਲਿਸ ਨੇ ਇਹਨਾਂ ਨੂੰ ਪੁੱਛਤਾਛ ਕੀਤੀ ਅਤੇ ਦੋਨਾਂ ਨੂੰ ਫੋਲੋ ਕਰਦਿਆਂ ਹੋਇਆ ਅਮਰੀਕ ਸਿੰਘ ਨਾਮ ਦਾ ਇੱਕ ਜਵੈਲਰ, ਜਿਸ ਦਾ ਨਾਮ ਅਮਰੀਕ ਸਿੰਘ ਛਿੰਦਾ ਦੱਸਿਆ ਜਾਂਦਾ ਹੈ, ਔਰ ਉਸ ਦੇ ਪਾਸ ਜੋ ਇਹ ਲੁੱਟ ਦਾ ਸਮਾਨ, ਜੋ ਵੀ ਗੋਲਡ ਜਾਂ ਕੁਝ ਵੀ ਸਮਾਨ ਵੇਚਦੇ ਸੀਗੇ, ਪੁਲਿਸ ਨੇ ਫੋਲੋ ਕਰਦਿਆਂ ਹੋਇਆ ਅਮਰੀਕ ਸਿੰਘ ਨੂੰ ਵੀ ਨਾਲ ਹੀ ਅਰੈਸਟ ਕਰ ਲਿਆ ਹੈ। ਔਰ ਤਿੰਨੋਂ ਆਰੋਪੀ ਜੋ ਫਿਲਹਾਲ ਪੁਲਿਸ ਦੀ ਹਿਰਾਸਤ ਵਿੱਚ ਹਨ ਔਰ ਇਹਨਾਂ ਤਿੰਨਾਂ ਨੂੰ ਰਿਮਾਂਡ ਦੀ ਵੇ- ਅ, ਭੇਜਣ ਲਈ ਅ, ਆਪਣੀ ਤਿਆਰੀ ਚੱਲ ਰਹੀ ਹੈ। ਔਰ ਆਈਪੀਐਸ ਸ਼ੁਭਮ ਭੱਲਾ ਜੀ ਨੇ ਦੱਸਿਆ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਜੋ ਹੈ ਉਹ ਆਮ ਜਨਤਾ ਦੀ ਸੇਵਾ ਲਈ ਹੈ, ਵਚਨਬੱਧ ਹੈ। ਹਰ ਸਮੇਂ ਜੋ ਅ, ਪੰਜਾਬ ਪੁਲਿਸ ਉਹਨਾਂ ਦੀ ਸੇਵਾ ਲਈ ਖੜੀ ਹੈ, ਕਦੀ ਵੀ ਉਹ ਫੋਨ ਕਰਕੇ ਸਾਨੂੰ ਅ, ਬੁਲਾ ਸਕਦੇ ਹਨ। ਅ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਵਾਰਦਾਤਾਂ ਨੂੰ ਵੱਧ ਤੋਂ ਵੱਧ ਰੋਕਿਆ ਜਾਵੇ। ਮੈਂ ਹਰਵੰਸ ਸਿੰਘ, ਕੈਮਰਾਮੈਨ ਕਰਨਜੀਤ ਦੇ ਨਾਲ, ਤੁਸੀਂ ਦੇਖਦੇ ਰਹੋ Prime Punjab seven.
ਰੀਸੈਂਟ ਪਾਸਟ ਦੇ ਵਿੱਚ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ, ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ, ਜੋ ਕਿ ਕੰਪਲੇਨੈਂਟ ਦਾ ਨਾਮ ਹੈ ਲਵੀਨਾ, wife of Shubham Sharma, residents of ਗਲੀ ਨੰਬਰ ਇੱਕ, ਜਵਾਹਰ ਨਗਰ, ਬਟਾਲਾ ਰੋਡ, ਅੰਮ੍ਰਿਤਸਰ। ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਉਹ ਬਾਜ਼ਾਰ ਤੋਂ ਕੁਝ ਲੈ ਕੇ, ਖਰੀਦ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਹਦੇ ਡਿਊਰਿੰਗ that time ਦੋ ਐਕਿਊਜ਼ਡ ਜਿਹੜੇ ਸੀਗੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ। ਤੇ ਤੁਰੰਤ ਇਹਦੇ ਤੇ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਨੇ ਐਫ ਆਈ ਆਰ ਰਜਿਸਟਰ ਕੀਤੀ ਦੋ ਸੌ ਅਠਾਈ ਬਟਾ ਦੋ ਹਜ਼ਾਰ ਪੱਚੀ। ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ। Under the guidance of Honourable C P Amritsar, ਸਾਡੀ ਟੀਮਸ ਨੇ ਵਧੀਆ ਪਰਫਾਰਮ ਕਰਦੇ ਹੋਏ, ਇਸ ਚੀਜ਼ ਨੂੰ ਟਰੇਸ ਕਰਦੇ ਹੋਏ ਐਂਡ ਟਰੈਕ ਕਰਦੇ ਹੋਏ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ। ਇਹਦੇ ਵਿੱਚ ਅਸੀਂ ਦੋ ਅਕਿਊਜ਼ਡ ਤੇ ਅਰੈਸਟ ਇਫੈਕਟ ਕੀਤੀ ਹੈ। First of all, Gurvinder Singh alias Ravi, son of Sukhchain Singh, ਜਿਹੜਾ ਕਿ ਤੂਤ ਸਾਹਿਬ ਗੁਰਦੁਆਰਾ ਦੇ ਕੋਲ ਰਹਿੰਦਾ ਸੁਲਤਾਨਵਿੰਡ ਰੋਡ ਤੇ, ਤੇ ਦੂਜਾ ਲਵਪ੍ਰੀਤ ਸਿੰਘ ਸਨ of Ranjot Singh, ਇਹ ਵੀ ਸੇਮ ਏਰੀਆ ਸੁਲਤਾਨਵਿੰਡ ਦੇ ਏਰੀਆ ਤੇ ਸ- ਅ, ਰਹਿੰਦੇ ਆ। ਇਹਦੇ ਥਰੂ ਅਸੀਂ ਫੋਲੋ ਕਰਦੇ ਹੋਏ ਅਮਰੀਕ ਸਿੰਘ ਏਲੀਅਸ ਸ਼ਿੰਦਾ, ਜਿਹੜਾ ਕਿ ਜੂਲਰ ਸੀ, ਜਿਨ੍ਹਾਂ ਨੂੰ ਇਹਨਾਂ ਨੇ ਵੇਚਿਆ ਅੱਗੇ, ਉਹ- ਉਹਨੂੰ ਵੀ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਵੀ ਅ- ਅਸੀਂ ਅਰੈਸਟ ਇਫੈਕਟ ਕੀਤੀ। ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਅਕਿਊਜ਼ਡ ਹੈਗੇ ਦੋਨੋਂ, ਗੁਰਵਿੰਦਰ ਸਿੰਘ ਤੇ ਲਵਪ੍ਰੀਤ ਸਿੰਘ, ਇਹਨਾਂ ਦੇ ਉੱਤੇ ਆਲਰੇਡੀ ਥੈਫਟਸ ਤੇ ਪ੍ਰੀਵੈਂਟਿਵ ਐਕਸ਼ਨ ਦੇ ਪਹਿਲਾਂ ਵੀ ਪਰਚੇ ਹਨ। ਤੇ ਅਸੀਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਅ, ਅਸੀਂ we are always ready and always in position to keep the and maintain the law and order situation in the district, and ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਅਸੀਂ ਵਚਨਬੱਧ ਹਾਂ। Thank you.